ਪਿੰਡ ਛੱਤਿਆਣੇ ਥੋੜ੍ਹੀ ਥੋੜ੍ਹੀ ਕਿਣਮਿਣ ਜੋ ਸ਼ੁਰੂ ਹੋ ਚੁੱਕੀ ਹੈ ਜੀ। ਠੀਕ ਹੈ, ਬਾਕੀ ਬਿਜਲੀ ਥੋੜ੍ਹੀ ਥੋੜ੍ਹੀ ਲਿਸ਼ਕ ਰਹੀ ਆ, ਦੇਖ ਸਕਦੇ ਹੋ ਤੁਸੀਂ। ਮੀਂਹ ਤਾਂ ਪੂਰਾ ਐਨ ਜਮਾਂ ਰੱਬ ਉਹਦੇ ਕਹਿਣ ਵਾਂਗੂ ਵੀ ਮੋਸ਼ਨ ਬਣਾਈ ਖੜਾ ਹੈ, ਠੀਕ ਹੈ, ਪਤਾ ਨਹੀਂ ਕਦੋਂ ਚੱਲ ਪਏ, ਪਰ ਹਜੇ ਤੱਕ ਤਾਂ ਰੁਕਿਆ ਹੋਇਆ, ਕਿਣਮਿਣ ਹੀ ਸ਼ੁਰੂ ਹੋਈ ਹੈ। ਇਧਰੋਂ ਜ਼ਿਆਦਾ ਬਾਹਲਾ ਵਰਦਾ ਲੱਗਦਾ, ਇੱਧਰ ਗੜ ਗੜ ਵਾਲੀ ਕਰਦਾ। ਦੇਖੋ ਕਿੱਥੇ ਪੈ ਰਿਹਾ। ਇੱਧਰਲੇ ਪਾਸੇ ਤਾਂ ਆਪਣੇ ਸਾਧ ਚੰਦ ਭਿੱਸੀਆਣਾ ਬਠਿੰਡਾ ਏਰੀਆ ਆ ਗਿਆ ਜੀ, ਠੀਕ ਹੈ, ਤੇ ਇੱਧਰਲੇ ਪਾਸੇ ਆ ਗਿਆ ਜੋ ਪਿੰਡ ਸੁਖਨਾ, ਜੋ ਆਹ ਸਾਈਡ ਹੈ ਸੁਖਨਾ ਅਬਲੂ, ਠੀਕ ਹੈ, ਦੋਦਾ ਇੱਧਰਲੀ ਸਾਈਡ ਤੇ ਦੋਦੇ ਵਾਲੀ ਸਾਈਡ ਜੋ ਕਾਫੀ ਗਰਜ ਰਿਹਾ। ਠੀਕ ਹੈ, ਦੇਖੋ ਪੈਣ ਦਾ ਕੋਈ ਪਤਾ ਨਹੀਂ, ਠੀਕ ਹੈ, ਵੀ ਕਿੱਥੇ ਪੈ ਰਿਹਾ, ਕਮੈਂਟ ਕਰਕੇ ਦੱਸਿਓ ਜ਼ਰੂਰ, ਠੀਕ ਹੈ, ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ। ਤੇ ਆਪਣੇ ਦਾ ਵੀ ਕਿਣਮਿਣ ਕਿਣਮਿਣ can can ਹੋ ਰਹੀ ਹੈ, ਠੀਕ ਹੈ, ਹਜੇ ਬਹੁਤਾ ਜ਼ਿਆਦਾ ਨਹੀਂ ਆਇਆ। ਤੇ ਬਾਕੀ ਆ ਜਾਓ ਲਾਈਵ 'ਚ ਆਪਣੇ ਭਰਾ, ਵੱਧ ਤੋਂ ਵੱਧ ਜੋ ਜੁੜ। ਫੇਰ ਹੀ ਵੀਡੀਓ ਨੂੰ ਆਪਾਂ ਅੱਗੇ ਸ਼ੁਰੂ ਕਰਾਂਗੇ, ਠੀਕ ਹੈ। ਪਸ਼ੂਆਂ ਨੂੰ, ਚਿੜੀ ਜਨੌਰਾਂ ਨੂੰ ਜੋ ਕਿ ਬਹੁਤ ਫਾਇਦਾ, ਦਰਖਤਾਂ ਨੂੰ ਬਹੁਤ ਫਾਇਦਾ ਹੈ ਕਿ ਦਰਖਤ ਧੋਤੇ ਜਾਣਗੇ। ਠੀਕ ਹੈ, ਦਰਖਤਾਂ ਨੂੰ ਜੋ ਮੀਂਹ ਚਾਹੀਦਾ ਸੀ, ਕਿਉਂਕਿ ਸੁੱਕੇ ਪਏ ਸੀ। ਇੱਧਰਲੇ ਪਾਸੋਂ ਵੈਸੇ ਸਾਡੇ ਇੱਧਰ ਕੋਠੀ ਵਾਲਾ ਵੱਜਦਾ, ਕੋਠੀ ਵਾਲਾ ਮੀਂਹ ਆਲਾ ਤਾਂ ਨਹੀਂ ਜਾਂਦਾ ਗਾ। ਲਿਸ਼ਕਾਂ ਦਾ ਮਾਰ ਰਿਹਾ ਆਵੇ ਚਾਰੇ ਪਾਸਿਓਂ। ਲਾਈਵ ਚੈਟ 'ਚ ਦੱਸਿਓ ਜ਼ਰੂਰ ਕਿੱਥੇ ਕਿੱਥੇ ਇਹ ਮੀਂਹ ਹਨ ਪੈ ਰਿਹਾ, ਕਈ ਥਾਵਾਂ ਤੇ ਪੈ ਵੀ ਰਿਹਾ ਹੋਣਾ। ਇੱਥੇ ਤਾਂ ਹਜੇ ਪੈਣਾ ਜੋ ਸ਼ੁਰੂ ਹੋਣਾ।
ਹਾਲੇ ਤੱਕ ਤਾਂ ਰੱਬ ਐਨ ਪੂਰਾ ਕੜੈਂ ਕੜੈਂ ਕਰੀ ਜਾਂਦਾ, ਵੇਖ ਲਓ ਬਈ। ਛਤਰੀ ਤਾਂ ਆਪਾਂ ਵੈਸੇ ਕਿਣ ਮਿਣ ਹਜੇ ਤਾਂ ਹੋਈ ਜਾਂਦੀ ਹੈ, ਕਿਣ ਮਿਣ ਤੇ ਚੱਕੀ ਫਿਰਦੇ ਆ। ਬਹੁਤ ਵੀਰ ਜੁੜ ਗਏ ਸੀ ਆਪਣੇ ਨਾਲ ਤੇ ਬਣੇ ਰਹੋ। ਕਮੈਂਟਾਂ 'ਚ ਆਪਾਂ ਨੂੰ ਪਤਾ ਜੋ ਲੱਗੂ ਜ਼ਰੂਰ ਜੋ ਕਿੱਥੇ ਕਿੱਥੇ ਇਹ ਮੀਂਹ ਜੋ ਪੈ ਰਿਹਾ ਅੱਜ ਵਾਲਾ। ਇੱਧਰਲੇ ਪਾਸੇ ਪੂਰਾ ਜੋ ਨੇਰ ਘੁੱਪ ਹੋਇਆ ਆਉਂਦਾ ਤੇ ਇੱਧਰਲੇ ਪਾਸੇ ਜੋ ਚਿੱਟਾ। ਗੜ ਗੜ ਇੱਧਰਲੇ ਪਾਸੇ ਜ਼ਿਆਦਾ ਹੋਈ ਜਾਂਦੀ ਆ। ਹੁਣ ਦੇਖੋ ਪਸ਼ੂਆਂ ਨੂੰ ਵੀ ਚਾਅ ਚੜਿਆ ਫਿਰਦਾ। ਆ ਵੇਖ, ਐ ਹੈ ਹੈ ਵੇਖ। ਰਹਿੰਦਾ ਫਿਰਦਾ ਖੁੱਲਾ। ਸੜਕ ਹੀ ਤਾਂ ਗਿੱਲੀ ਕਰ ਗਿਆ ਓਏ। ਤੇ ਇੱਕ ਆਪਣਾ ਗੋਲਿਆਂ ਦਾ ਬੱਚਾ ਜੋ ਗਵਾਚ ਗਿਆ। ਹੂੰ। ਕਿਵੇਂ, ਮੀਂਹ ਤੋਂ ਡਰ ਤਾਂ ਨੀ ਲੱਗਦਾ? ਹੂੰ। ਇੱਧਰ ਨੂੰ ਰੌਲਾ ਵੱਧ ਪਾਈ ਜਾਂਦਾ। ਲੱਗਦਾ ਕਿਤੇ ਰੌਲੇ ਰੌਲੇ 'ਚ ਹੀ ਨਾ ਰਹੇ।
ਕਿਤੇ ਰੌਲਾ ਪਾਉਂਦਾ ਰਹਿ ਜੇ, ਕਿਤੇ ਆਵੇ ਹੀ ਨਾ। ਕੱਲੀ ਕਿਣ ਮਿਣ ਚ ਹੀ ਸਾਰ ਦੇ। ਛੱਡਿਓ 10 ਮਿੰਟ। ਕਿਹੜਾ ਚੱਕ ਦੂਗਾ? ਹੁਣੇ ਬਣਿਆ ਇੱਧਰੋਂ ਹੀ। ਇਹਦਾ ਬੜਾ ਪਤਾ, ਇੱਧਰੋਂ ਕੋਠੀ ਕੰਨੋਂ ਇੱਧਰੋਂ ਵਾਹਵਾ ਆਉਂਦਾ। ਇਹਨੂੰ ਇੱਥੇ ਬੰਨ੍ਹ ਕੇ। ਮੀਂਹ ਦਾ ਖਰ ਪਾਊਗਾ। ਇੱਧਰੋਂ ਲਿਸ਼ਕਣ ਲੱਗ ਗਿਆ। ਹੁਣ ਹੋਇਆ ਭਾਰਾ। ਐਂ ਬਣਿਆ ਬਾਈ ਜਿਵੇਂ ਬਰੋਲਾ ਬਣਦਾ ਵੇਖ ਲੈ, ਇੱਧਰ ਇੱਧਰ ਐ ਉੱਤੋਂ ਉੱਤੋਂ ਜੇ ਘੇਰਾ ਪਈ ਜਾਂਦਾ। ਆ ਵੇਖੀ, ਉੱਤੋਂ ਉੱਤੋਂ ਜੇ ਘੇਰਾ ਐਂ ਜੇ ਪਈ ਜਾਂਦਾ। ਆਵੇ ਘੇਰਾ ਬੜਾ ਬਣੀ ਜਾਂਦਾ ਯਾਰ, ਹਨਾ? ਨਹੀਂ, ਚੱਲ ਪਿਆ ਕੁਛ। ਆਹ ਵੇਖ ਬਿਜਲੀ ਲਸ਼ਕਦੀ।
ਔਰ ਮੂਵੀਜ਼। ਹਟ ਜਾਓ ਡੋਲਣੋ। ਆਈ ਕਰ ਲਾ, ਵੇਖੋ ਬਈ। ਜਿਹੜੇ ਗੱਜਦੇ ਆ, ਉਹ ਵਰ੍ਹਦੇ ਨਹੀਂ ਹੁੰਦੇ ਤੇ ਅੱਜ ਪਤਾ ਲੱਗ ਜੂ। ਕਿਣ ਮਿਣ ਦਾ ਵੀ ਸ਼ੁਰੂ ਹੋ ਗਈ ਵਾਹ ਵਾਹ। ਔਰ ਹਵਾ ਵੀ ਵਿੱਚ ਹੀ ਆ, ਬਿਜਲੀ ਚਮਕ ਰਹੀ ਆ। ਚਲੋ ਆਪਾਂ ਆਖਿਆ ਬਿਜਲੀ ਦੀ ਵਿੱਚ ਸਕਰੋਲ ਕਰ ਲਾਂਗੇ। ਦੇਖੋ ਬਈ, ਹਨੇਰੀ ਛੱਡਤੀ, ਮੈਨੂੰ ਲੱਗਦਾ ਵੀ ਕੀ ਇਹਨੇ ਮੀਂਹ ਪਾਉਣਾ, ਬਸ ਕੱਲਾ ਬਿਜਲੀ ਨਾਲ ਡਰਾ ਕੇ ਜੇ ਭੱਜ ਜੂਗਾ। ਆਹ ਵੇਖੋ, ਡਰ ਦੇ ਨਾਲ ਆਪਣੀ ਬੱਕਰੀ ਜੋ ਸਹਿਮੀ ਖੜੀ ਹੈ। ਡਰ ਲੱਗਦਾ? ਹੈਂ?
ਹਾਈ ਗਾਇਸ, ਕੈਮਰੀ ਫੜੀ ਆ ਚੁੱਕੇ ਹਾਂ।
ਹਾਂ, ਕਿੱਥੇ ਪਹੁੰਚ ਗਏ? ਬਿਜਲੀ ਤਾਂ ਇੱਧਰ ਕਰਕੇ ਜਾਂਦੀ ਆਵੇ।
ਤੇ ਫਿਰ ਇੱਧਰ ਇੱਧਰ ਹੀ ਆਊਗੀ।
ਹਾਂ, ਆ ਲੈ ਛਤਰੀ ਲੈ ਕੇ ਉੱਥੇ ਖੜ ਕੇ ਆਏਗਾ, ਮੀਂਹ ਪੈਣਾ ਸ਼ੁਰੂ ਹੋ ਗਿਆ ਹੈ।
ਸ਼ਾਕਲਾਕਾ ਬਮ ਬਮ ਸ਼ਾਕਲਾਕਾ ਬਮ।
ਬਾਅਦ ਚ ਸਟਾਰਟ ਕਰਦੇ ਆ ਇਹਦੇ ਤੋਂ।